ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ।
ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸ਼ੇਰੀ ਕਲਸੀ
ਜਿੰਦਾਬਾਦ।
ਫਾਰੂਕ ਰਾਏ ਸਾਹਿਬ, ਰਾਏ ਸਾਹਿਬ।
ਸ਼ੇਰੀ ਕਲਸੀ ਜਿੰਦਾਬਾਦ, ਜਿੰਦਾਬਾਦ।
ਬਾਸ ਸਾਹਮਣੇ ਆਓ। ਗੁਰਾਇਆ ਸਾਹਿਬ, ਆ ਫੜ ਲੈ ਫੋਨ ਆਪਣਾ।
ਹੈਲੋ।
ਇੱਧਰ, ਇੱਧਰ, ਇੱਧਰ। ਧੱਕੇ ਨਾ ਮਾਰੋ ਬਾਈ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ।
ਬਾਕੀ ਕਿੱਥੇ ਨੇ? ਆ ਦੂਜਾ ਕਿੱਥੇ ਆ? ਕਿੱਥੇ, ਕਿਹੜਾ ਰਾਉਂਡ ਅਪ ਕੀਤਾ?
ਪਿੱਛੇ ਭਾਈ, ਥੋੜਾ ਕੋਈ ਵੀ ਨਹੀਂ।
ਬੰਦੇ ਪਿਛਲੇ ਬੂਹੇ ਨਾ ਕੱਢ ਦਿਓ।
ਤੁਸੀਂ ਆਪਣੀ ਕਸਟਡੀ ਲੈ ਕੇ ਮੈਨੂੰ ਓਕੇ ਰਿਪੋਰਟ ਦਿਓ, ਮੈਂ ਬਾਹਰ ਖੜਾ।
ਸਵੇਰ ਦੇ ਹੁਣ ਤੱਕ ਵੜੇ ਦੇ ਨੇ।
ਯਾਰ, ਸਰਕਾਰ ਦੇ ਉਹ ਬੰਦੇ ਭੈਣ, ਇਹਦਾ ਮਤਲਬ ਸਰਕਾਰ ਆਪਾਂ ਉਹ ਵੜ ਕਿਤਨਾ ਗਏ ਅੰਦਰ?
ਐਸਡੀਐਮ ਨੇ ਆਥੋਰਾਈਜ਼ ਕੀਤਾ।
ਨਹੀਂ, ਐਸਡੀਐਮ ਨੂੰ ਪੁੱਛੀਏ ਨਾ ਆਪਾਂ।
ਐਸਡੀਐਮ ਤੇ ਬੁਲਾ ਰਹੇ ਨੇ ਭਾਜੀ, ਐਸਡੀਐਮ ਤੇ ਬੁਲਾਓ।
ਯਾਰ, ਅੰਦਰ ਜਾਣ ਦੇਣਾ, ਮੈਂ ਕਹਿੰਦਾ ਆਪਾਂ ਬੁਲਾਈਏ।
ਐਮਐਲਏ ਸਾਹਿਬ, ਅਸੀਂ ਹੁਣੇ ਹੁਣੇ ਗਏ ਆ ਜੇ। ਮੈਂ ਕਿਹਾ ਸਾਹਿਬ, ਗੱਲ ਸੁਣੋ ਸਰ, ਇੱਧਰ ਵੇਖੋ।
ਉਹ 40 ਦੋ ਬੰਦੇ
ਸਰ, ਵੇਖੋ, ਮੇਰੀ ਗੱਲ ਸੁਣੋ।
ਆ ਲੋ, ਆ ਲੋ, ਵੀਡੀਓ ਵੇਖ ਲਓ। ਨਹੀਂ, ਆ ਬੰਦੇ ਅੰਦਰ ਕਿਤਨਾ?
ਆ ਦੋ ਬੰਦੇ ਸਰ, ਇਹ
ਆ ਕਿਹੜੇ?
ਇਹ ਹੁਣੇ ਸਾਡੀਆਂ ਫੋਟੋਆਂ ਖਿੱਚੀਆਂ
ਸਾਰੇ ਬੰਦੇ ਆ ਜੀ।
ਬਾਹਰ ਕੱਢੋ ਸਾਰੇ ਹੁਣੇ। ਆ ਦੋ ਬੰਦੇ ਤੁਹਾਡਾ ਅੰਦਰ ਆ ਵੇਖੋ
ਵੇਖੋ, ਉਧਰ ਵੇਖੋ।
ਸਾਹਿਬ, ਇੱਧਰ ਧਿਆਨ ਦਿਓ।
ਇਹ ਮੇਰਾ
ਤੇ ਫਿਰ ਰਾਜ ਨਾ ਮੇਰਾ ਵੀਰੇ, ਤੂੰ ਸਾਈਡ ਤੇ ਹੋ। ਕਿਉਂ ਜੀ ਜੀ ਤੋਂ
ਚੈਕਿੰਗ ਕਰਨਾ ਕਿੱਦਾਂ ਫਰਜ਼ ਬਣਦਾ?
ਤੂੰ ਸਾਨੂੰ ਹਰਾਉਣਾ ਵਾ ਤੂੰ ਵਿੱਚ ਤੇ ਫਿਰ ਸਾਈਡ ਤੇ ਕਿਉਂ ਆਇਆ? ਜੀ ਜੀ ਭਾਜੀ ਭਾਜੀ ਕਹਿੰਦੇ ਆ।
ਨਹੀਂ ਚਲੇਗੀ, ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ, ਗੁੰਡਾਗਰਦੀ ਨਹੀਂ ਚਲੇਗੀ। ਮੈਂ ਕਿਹਾ ਆਜੋ, ਆਜੋ, ਰੁਕ ਜਾਓ। ਇਹ ਟਾਈਮ ਨਹੀਂ ਇਦਾਂ ਹੀ ਇਹਨੇ ਬਾਹਰੇ ਟਾਈਮ ਕਰ ਦੇਣਾ ਵਾ ਯਾਰ। ਇਹ ਟਾਈਮ ਪਾਸ ਕਰਾਉਣੇ ਆ।
ਬੰਦੇ ਬੰਦੇ।
ਜਨਾਬ, ਤੁਸੀਂ ਟਾਈਮ ਪਾਸ ਕਰਨ ਦੇ।
ਬੰਦੇ ਹੁਣੇ ਲਿਆਓ, ਬੰਦੇ ਲਿਆਓ, ਆਪਾਂ ਗੱਲ ਕਰਦੇ।
ਮੈਨੂੰ ਦੋ ਤਿੰਨ ਜਾਣੇ ਜਾਣੇ
ਆਪਾਂ ਮੈਂ ਚੱਲਦਾ।
ਹਾਂ, ਦੋ ਤਿੰਨ ਜਾਣੇ ਲੈ ਕੇ। ਹਾਂ, ਮੈਂ ਰੋਕਦਾ, ਰੋਕੋ, ਰੋਕੋ।
ਇਹ ਬੰਦੇ ਸਾਰੇ ਸਾਈਡ।
ਦੋ ਤਿੰਨ ਜਾਣੇ ਮੈਨੂੰ ਜਾ ਨਹੀਂ, ਮੈਂ ਮੰਨਦਾ, ਪਰ ਇਹ ਗੁੰਡਾਗਰਦੀ ਥੋੜਾ।
ਓਏ, ਪੁਲਿਸ ਨੇ ਟਾਈਮ ਪਾਉਂਦੇ ਆ, ਟਾਈਮ ਲੰਘਣ ਡਿਆ ਵਾ।
ਸਰ, ਟਾਈਮ ਨਾ ਟਪਾਓ ਅੱਡਾ, ਭਾਈ ਨੂੰ ਅੰਦਰ ਲੈ ਕੇ ਜਾਓ।
ਮੈਂ ਮੈਂ ਉਹਨਾਂ ਨੂੰ
ਇਹ ਕੋਈ ਗੱਲ ਥੋੜਾ ਬਣਦੀ ਆ।
ਦੋਨੋਂ ਚਲੇ ਚੱਲਦੇ ਆ ਆਪਾਂ ਇਹਨਾਂ ਨੂੰ।
ਦਸਤਾਰ ਥੋੜੀ ਸਾਈਡ ਤੇ ਕਰ ਲਓ, ਬਾਂਹ ਉੱਤੇ ਬਾਈ, ਤੁਹਾਡੀ ਦਸਤਾਰ ਨੂੰ ਨੁਕਸਾਨ ਨਾ ਹੋਵੇ।
ਇਹ ਕੋਈ ਗੱਲ ਥੋੜਾ।
ਸਾਡੇ ਬੰਦੇ ਤੁਸੀਂ ਗੇਟ ਤੇ ਵੀ ਨਹੀਂ ਖੜਨ ਤੇ ਉਹ ਧੱਕ ਕੇ 80 ਕਿਲੋਮੀਟਰ।
ਉਹ ਜੀ ਮੈਂ
ਇੱਥੋਂ ਅਸੀਂ ਹੁਣ ਇੱਥੋਂ ਹੀ ਗਏ ਸਰ।
ਮੈਨੂੰ ਵੀ ਪਤਾ।
ਤੁਸੀਂ ਧੱਕ ਕੇ ਉਹ 80 ਕਿਲੋਮੀਟਰ ਤੇ ਛੱਡ ਕੇ ਆਏ ਹੋ ਸਾਨੂੰ।
ਇਹਨੇ ਬੰਦੇ ਫੜ ਲਿਓ। ਹੈਲੋ, ਫੜ ਲੈ ਆਪਣੇ ਪਰਚਾ ਹੁਣੇ ਹੁਣੇ ਇਮੀਡੀਏਟ।
ਇੱਕ ਅਮਨ ਮੁੰਡਾ।
ਹੁਣੇ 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 ਹੁਣੇ।
ਐਮਐਲਏ ਸਾਹਿਬ, ਅਸੀਂ ਤੁਹਾਡੇ ਕਹਿਣ ਤੇ ਆਏ ਆ ਤੇ ਇਹ ਹੁਣੇ ਸਾਨੂੰ ਇੱਥੇ ਦਬਕੇ ਮਾਰ ਕੇ ਸਾਡੀਆਂ ਵੋਟਾਂ
ਇਹ ਮਾਰਦੇ ਸਾਨੂੰ ਆ ਨਾ।
ਇਹਨਾਂ ਨੇ ਹੁਣੇ ਸਾਡੀਆਂ, ਇਹਨਾਂ ਨੇ ਪੁੱਛੋ, ਤੁਸੀਂ ਕਿਹਾ ਨਹੀਂ ਕਿ ਤੂੰ ਐਮਐਲਏ ਸਾਹਿਬ ਨਾਲ ਗੱਲ ਕਰਾ ਜਾ ਕੇ? ਨਹੀਂ ਕਿਹਾ ਤੁਸੀਂ?
ਕਿਹਾ, ਹੁਣ ਵੀ ਕਹਿੰਦਾ ਕਰਾ ਦਿੰਦਾ।
ਤੇ ਦੱਸੋ ਸਾਡਾ ਕੀ ਕਸੂਰ ਹੈ? ਤੁਹਾਨੂੰ ਕੀ ਮਾੜਾ ਕਿਹਾ? ਦੱਸੋ ਸਹੀ, ਕੀ ਮਾੜਾ ਕਿਹਾ ਤੁਹਾਨੂੰ?
ਇਹੀ ਕਿਹਾ ਬਾਬਾ ਜੀ ਵੀ
ਉੱਥੇ ਪਿੰਡ ਦੇ ਵਿੱਚ 250 ਬੰਦਾ ਲੈ ਕੇ ਸਾਡੇ ਚੱਲ ਗਏ ਹੋ ਹੈ, ਤੇ ਤੁਸੀਂ ਉਹਨਾਂ ਤੇ ਕਾਰਵਾਈ ਕਰਦੇ, ਸਾਨੂੰ ਆਣ ਕੇ ਦਬਕੇ ਮਾਰੀ ਜਾਂਦੇ ਤੁਸੀਂ ਹੈਂ। ਇਹ ਕੋਈ ਨਿਆਂ ਵਾ ਤੁਹਾਡਾ? ਦੱਸੋ ਸਹੀ। ਤੁਸੀਂ ਉੱਤਾ ਦੂਸਰੇ ਉਦੋਂ ਦੂਜੇ ਪਾਸੇ ਤੁਸੀਂ ਫੋਟੋਆਂ ਖਿਚਾਉਂਦੇ ਸਾਡੀਆਂ ਸੀਐਸ ਸਟਾਫ ਵਾਲਿਆਂ ਕੋ।
ਗੁੱਸਾ ਮੇਰੇ ਨਾਲ ਨਾ ਕਰੋ, ਮੈਂ ਤਾਂ ਬਾਹਰੋਂ ਆਇਆ ਨੌਕਰੀ ਕਰਨ ਇੱਥੇ, ਮੇਰੇ ਨਾਲ ਨਾ ਗੁੱਸਾ।
ਮੰਨ ਲਓ ਜੇ ਤੁਹਾਨੂੰ ਸਟਾਰ ਲੱਗੇ ਤੇ ਸਾਡੇ ਕੋਲ ਵੀ ਸਟਾਰ ਨੇ। 250 ਘੋੜਾ ਸਾਹਮਣੇ ਸਿੰਘ ਮੇਰੇ ਕੋ, ਠੀਕ ਹੈ ਨਾ?
ਇੱਥੇ ਵੀ ਨਹੀਂ ਖੜਨ ਦਿੱਤਾ ਧੱਕ
ਤੂੰ ਸਾਨੂੰ ਦਬਕੇ ਮਾਰੀ ਜਾਂਦੇ ਨੇ, ਹੱਦ ਹੋ ਗਈ ਯਾਰ।
ਨਹੀਂ ਨਹੀਂ ਭਾਜੀ, ਮਿੰਟ ਤਿੰਨ ਜੇ ਬੰਦਾ ਬਾਹਰ ਅੰਦਰ ਠੀਕ ਆ, ਅਸੀਂ ਬੂਹੇ ਵੱਲ ਚੱਲੇ ਜੀ।
ਗੇਟ ਤੇ ਭਾਈ, ਗੇਟ ਤੇ।
ਠੀਕ ਆ।
ਓਏ ਅੰਦਰ ਜਾਂਦੇ ਸਿੱਧਾ ਹੀ ਯਾਰ। ਸਰਕਾਰ ਤੇ ਹੈਗੇ ਤਾਂ ਮਤਲਬ ਸਰਕਾਰ ਹੁਣ ਸਰਕਾਰ ਹੁਣ
ਬੇੜਾ ਕਰ ਕੀਤਾ ਪਿਆ।
ਨਹੀਂ ਕਰਦੇ ਯਾਰ ਆਪਾਂ
ਪਤਾ ਮੈਨੂੰ ਨਹੀਂ ਪਤਾ।
ਆਪਣੇ ਆਪਣੇ ਬੰਦੇ ਸਤਾਉਂਦੀਆਂ ਕਰੀਆਂ।
ਮੇਰਾ ਕੰਮ ਹੈ ਕਾਰਵਾਈ ਕਰਨਾ, ਮੈਂ ਇੱਕ
ਜੋ ਐਨਕਾਊਂਟਰ ਕਰੀ ਜਾਂਦੇ ਮੁੰਡੇ ਫੜ ਕੇ, ਬਗਾਨੇ ਪੁੱਤ ਧੀਆਂ ਪੁੱਤ ਮਾਰੀ ਜਾਂਦੇ ਲੋਕਾਂ ਦੇ। ਤੁਸੀਂ ਲੋਕਾਂ ਦੇ ਪੁੱਤ ਮਾਰੀ ਜਾਂਦੇ, ਤੁਹਾਡੀ ਵੀ ਵਾਰੀ ਆਉਣੀ ਆ। ਮਹਾਰਾਜ ਸ਼ਹੀਦਾਂ ਨੇ ਕਰਨੀ ਕਿਰਪਾ ਤੁਹਾਨੂੰ, ਰੱਬ ਨੇ ਚੁੱਕਣਾ ਤੁਹਾਨੂੰ। ਤੁਹਾਨੂੰ ਵਰਦੀਆਂ ਦਾ ਹੰਕਾਰ ਨਾ ਤੁਹਾਨੂੰ। ਲੋਕਾਂ ਦੇ ਪੁੱਤ ਮਾਰੀ ਜਾਂਦੇ ਗੋਲੀਆਂ ਮਾਰ ਮਾਰ ਕੇ ਤੁਸੀਂ।
ਵੇਟ ਕਰ ਯਾਰ ਬਾਬਾ। ਚਲੋ ਚਲੋ, ਕੋਈ ਨਹੀਂ।
ਇਹਨਾਂ ਪੈਸੇ ਖਾਦੇ, ਇਹਨਾਂ ਬੰਦੇ ਭਜਾਉਣੇ।
ਜੋ ਇਲੈਕਸ਼ਨਾਂ ਚੱਲੀਆਂ ਤੁਸੀਂ ਦੇਖਿਆ, ਜੋ ਜੋ ਲੋਕਾਂ ਨੂੰ ਉਮੀਦ ਸੀ ਵੀ ਇਹਨਾਂ ਨੇ ਆਹ ਘਟੀਆ ਕੰਮ ਕਰਨੇ ਨੇ, ਉਹ ਸਾਰੇ ਇਹਨਾਂ ਨੇ ਕੀਤੇ। ਔਰ ਤੁਸੀਂ ਦੇਖਿਆ ਇਲੈਕਸ਼ਨਾਂ ਦੇ ਵਿੱਚ ਸ਼ਰਾਬ ਵੀ ਚਲਾਈ, ਪੈਸਾ ਵੀ ਚਲਾਇਆ, ਸੂਟ ਤੱਕ ਦਿੱਤੇ, ਪਰ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਬੜੇ ਬੁਰੇ ਤਰੀਕੇ ਨਾਲ ਨਕਾਰਿਆ। ਚਲੋ ਇੱਥੋਂ ਤੱਕ ਵੀ ਜਿਸ ਤਰ੍ਹਾਂ ਬੰਦਾ ਕਹਿੰਦਾ ਨਾ ਵੀ ਰੱਜ ਹੋ ਜਾਂਦਾ ਵਾ ਵੀ ਚਲੋ ਵੀ ਜੇ ਨਹੀਂ, ਅੱਜ ਕਾਊਂਟਿੰਗ ਦੇ ਵਿੱਚ ਉਹ ਲੋਕ ਜਿਨ੍ਹਾਂ ਦੇ ਕਾਰਡ ਬਣ ਹੀ ਨਹੀਂ ਸਕਦੇ, ਬੜੀ ਸ਼ੈਤਾਨੀ ਦੇ ਨਾਲ ਉਹਨਾਂ ਦੇ ਕਾਰਡ ਬਣਾ ਕੇ ਉਹਨਾਂ ਨੂੰ ਅੰਦਰ ਬਿਠਾਇਆ ਗਿਆ, ਜਿਹਦਾ ਜਦੋਂ ਸਾਨੂੰ ਪਤਾ ਲੱਗਾ ਫਿਰ ਆਪਾਂ ਡਟ ਕੇ ਵਿਰੋਧ ਕੀਤਾ ਔਰ ਬਣਦੀ ਜਿਹੜੀ ਕਾਰਵਾਈ ਉਹ ਕਰਾਵਾਂਗੇ ਆਪਾਂ।
ਇਹ ਕੌਣ ਆਇਆ ਦਾ ਸੀ, ਕਿਹਦੇ ਵੱਲੋਂ ਕਾਰਡ ਬਣਾਏ ਗਏ, ਨੈਗਲੀਜੈਂਸੀ ਕਿੱਥੇ ਆ?
ਨੈਗਲੀਜੈਂਸੀ ਜਿੱਥੇ ਵੀ ਹੋਊਗੀ ਉਹ ਕੱਢਾਂਗੇ, ਹੁਣ ਵੇਖਾਂਗੇ ਕਿਹਦੀ ਲਾਪਰਵਾਹੀ ਹੈ, ਕਿਹੜਾ ਬੰਦਾ ਇਹਨਾਂ ਕੋਲ ਵਿਕ ਗਿਆ, ਕਿਹੜੇ ਬੰਦੇ ਨੇ ਇਹਨਾਂ ਕੋਲ ਪੈਸਾ ਲੈ ਲਿਆ, ਕਿਉਂਕਿ ਹਰ ਕੰਮ 'ਚ ਤੇ ਪੈਸਾ ਸੁੱਟਦੇ, ਜੇ ਵੋਟ ਲੈਣੀ ਤਾਂ ਪੈਸਾ, ਜੇ ਕਿਸੇ ਨੂੰ ਖਰੀਦਣਾ ਤਾਂ ਪੈਸਾ। ਪਰ ਹਾਂ, ਇੱਕ ਗੱਲ ਮੈਂ ਕਹਿ ਸਕਦਾ, ਮੈਂ ਸਲੂਟ ਕਰਦਾ ਆਪਣੇ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਕੰਮ ਦਾ ਮੁੱਲ ਪਾਇਆ। ਅੱਜ ਦੋਵੇਂ ਸੀਟਾਂ ਬਟਾਲੇ ਦੇ ਵਿੱਚ ਜਿਹੜੀ ਵੱਡੀ ਲੀਡ ਦੇ ਨਾਲ ਜਿਹੜੀ ਜਿਤਾ ਕੇ, ਇਹ ਕਹਿੰਦੇ ਸੀ ਨਾ ਵੀ ਆਪਾਂ ਪਤਾ ਨਹੀਂ ਕੀ ਕਰ ਲੈਣਾ, ਕੀ ਹੋ ਜਾਣਾ, ਅੱਜ ਲੋਕਾਂ ਨੇ ਜਵਾਬ ਦੇ ਦਿੱਤਾ।
ਕਾਂਗਰਸ ਨਾਲ ਸੰਬੰਧਤ ਸਨ ਜਾਂ ਫਿਰ ਕਿਸੇ ਹੋਰ ਪਾਰਟੀ ਨਾਲ ਸੰਬੰਧਤ ਸਨ ਇਹ ਲੋਕ?
ਕਾਰਡ ਇਹਨਾਂ ਨੇ ਆਪਣੇ ਨਾਂ ਤੇ ਬਣਾਏ ਜਾਂ ਕਿਸੇ ਹੋਰ ਦੇ ਨਾਮ ਤੇ?
ਇਹ ਕਾਂਗਰਸ ਦੇ ਨਾਲ ਸੰਬੰਧਿਤ ਸੀ। ਪਰ ਅੱਗੋਂ ਹੋਰ ਹਾਸੇ ਵਾਲੀ ਗੱਲ ਤੁਹਾਨੂੰ ਮੈਂ ਦੱਸਾਂ, ਇਹ ਕਈ ਜਗ੍ਹਾ ਅਕਾਲੀਏ ਕਾਂਗਰਸੀ ਇਕੱਠੇ ਹੋ ਗਿਆ ਵੀ ਆਮ ਆਦਮੀ ਪਾਰਟੀ ਨੂੰ ਹਰਾਣਾ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਰਿਹਾ।
ਸ਼ੈਰੀ ਕਲਸੀ ਨੇ ਦਿਲ ਜਿੱਤੇ ਆ, ਲੋਕਾਂ ਦੇ ਦਿਲ ਜਿੱਤੇ ਆ।
ਕਿਹੜੇ ਕਿਹੜੇ ਅਫਸਰ ਤੇ ਕਾਰਵਾਈ ਹੋ ਸਕਦੀ ਜਿਨ੍ਹਾਂ ਨੇ?
ਜਿਹੜਾ ਬਸ ਆ ਜਿਹੜੀ ਹੁਣ ਜਿੱਥੇ ਜਿੱਥੇ ਜਿਹਦੀ ਗਲਤੀ ਹੋਊਗੀ ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਲੱਗਦਾ ਨਹੀਂ ਤਾਂ ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ।
ਹਾਂ, ਮੈਂ ਕਹਿੰਦਾ ਵੀ ਇੱਕ ਚੀਜ਼ ਹੁੰਦੀ ਹੈ ਵੀ ਕੁਝ ਬੰਦਾ ਕੁਝ ਹੱਦ ਤੱਕ, ਮੈਂ ਕਹਿੰਦਾ ਵੀ ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਇਹਨਾਂ ਦੀ ਹੱਦ ਰਹਿ ਗਈ ਹੋਵੇ। ਪੈਸਾ ਨਹੀਂ ਚੱਲਿਆ, ਸ਼ਰਾਬਾਂ ਨਹੀਂ ਚੱਲੀਆਂ, ਸੂਟ ਨਹੀਂ ਚੱਲੇ, ਲੋਕਾਂ ਨੇ ਦਿੱਤਾ ਫਤਵਾ, ਕੀ ਜਵਾਬ ਮਿਲਿਆ ਫਿਰ? ਨਤੀਜਾ ਤੁਹਾਡੇ ਸਾਹਮਣੇ ਆ। ਸੋ ਮੈਂ ਇੱਕ ਗੱਲ ਕਹਿ ਦਿਆਂ, ਲੋਕਾਂ ਨੇ ਇਹਨਾਂ ਨੂੰ ਸਿਰੇ ਤੋਂ ਨਕਾਰਤਾ, ਔਰ ਜੇ ਹੁਣ ਵੀ ਕਹਿਣ ਵੀ ਹਲੇ ਸੈਮੀਫਾਈਨਲ ਸਾਡਾ ਰਹਿੰਦਾ, ਤਾਂ ਮੈਂ ਕਹਿੰਦਾ ਸ਼ਰਮ ਨਾਲ ਨੱਕ ਡੋਬ ਲੈਣ ਫਿਰ।
ਹੁਣ ਕਿੰਨੇ ਬੰਦੇ ਅਰੈਸਟ ਹੋਏ ਤੇ ਕਿੰਨਿਆਂ ਤੇ ਕਾਰਵਾਈ ਹੋਈ?
ਕਰ ਰਹੇ ਐਸਐਸਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਮੈਂ ਕਾਰਵਾਈ ਕਰਕੇ ਫਿਰ ਮੈਂ ਤੁਹਾਨੂੰ ਦੱਸਦਾ। ਤਾਂ ਹੀ ਹੈ
ਕੰਧ ਤੇ ਕਹਿੰਦੇ ਸੀ ਲਿਖਿਆ ਜੀ ਜਿੱਤ ਦਾ ਕੰਧ ਤੇ, ਕੰਧ ਤੇ।
ਆ ਤੇ ਹੁਣ ਕੰਧ ਵਿਖਾ ਲਓ ਇਹਨਾਂ ਨੂੰ ਜਿਹੜੀ ਲਿਖਿਆ ਹੈ, ਕੀ ਕਹਿੰਦੇ ਕੰਧ ਤੇ ਲਿਖਿਆ ਹੈ ਵੀ ਕਾਂਗਰਸ ਜਿੱਤ ਗਈ, ਵਿਖਾ ਲਓ ਕੰਧ ਇਹਨਾਂ ਨੂੰ।
ਇਹ ਧਮਕੀਆਂ ਦੇਣ ਨਾਲ, ਇਹ ਬਦਮਾਸ਼ੀਆਂ ਵਿਖਾਉਣ ਨਾਲ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ।
ਜੇ ਤੁਸੀਂ ਨਾ ਹੁੰਦੇ ਅੱਜ, ਕੀ ਸਮਝਦੇ ਹੋ ਰਿਜ਼ਲਟਸ ਤੇ ਕੀ ਅਸਰ ਹੋਣਾ ਸੀ, ਜਿਸ ਤਰ੍ਹਾਂ ਬਾਹਰੋਂ ਲੋਕ ਆਏ ਨੇ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜੇ ਨਾ ਆਉਂਦੇ, ਮੈਂ ਤੇ ਆਪੋ ਮੈਂ ਇੱਕ ਇੱਕ ਆਪਣੇ ਵਰਕਰ ਦੇ ਨਾਲ ਖੜਾ, ਠੀਕ ਹੈ? ਕੱਲੀ ਕੱਲੀ ਜਿੱਥੇ ਜਿੱਥੇ ਜੋ ਜੋ ਇਹ ਕੀਤਾ ਜਾਂ ਕਰ ਰਹੇ, ਸਭ ਪਤਾ ਹੈ। ਕੋਈ ਗੱਲ ਨਹੀਂ, ਇਹ ਵੇਖਿਓ ਬਣਦਾ ਕੀ।